ਤਾਂ ਉਧਰ ਯੂਪੀਐਸਸੀ ਦੇ ਨਤੀਜੇ ਵਿੱਚ ਆਲ ਇੰਡੀਆ 'ਚ ਇੱਕ ਸੌ ਸੰਤਾਲੀਵਾਂ ਰੈਂਕ ਹਾਸਲ ਕਰਨ ਵਾਲੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਚਨਾਰਥਲ ਖੁਰਦ ਦੀ ਜਨਦੀਪ ਕੌਰ ਟਿਵਾਣਾ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਹੈ। ਤਾਂ ਜਨਦੀਪ ਕੌਰ ਟਿਵਾਣਾ ਨੇ ਪਰਿਵਾਰ ਸਮੇਤ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋ ਕੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਹੈ। ਇਸ ਮੌਕੇ ਉੱਤੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਹਰਪਾਲ ਸਿੰਘ ਅਤੇ ਐਸਜੀਪੀਸੀ ਮੈਂਬਰ ਅਵਤਾਰ ਸਿੰਘ ਰਿਆ ਦੇ ਵੱਲੋਂ ਜਪਨੀਤ ਕੌਰ ਟਿਵਾਣਾ ਨੂੰ ਸਿਰੋਪਾਉ ਸਾਹਿਬ ਦੇ ਨਾਲ ਸਨਮਾਨਿਤ ਕੀਤਾ ਹੈ।
ਹਾਂਜੀ, ਬਹੁਤ ਖੁਸ਼ੀ ਵੀ ਹੋ ਰਹੀ ਆ। ਖੁਸ਼ੀ ਦੇ ਨਾਲੋਂ ਇੱਦਾਂ ਜ਼ਿਆਦਾ ਮਤਲਬ ਇੱਕ ਬਹੁਤ ਜਿਹੜਾ ਇੱਕ ਸਟਰਗਲ ਹੁੰਦਾ, ਉਹਨੂੰ ਖਤਮ ਕਰਨ ਦੀ ਸੈਟਿਸਫੈਕਸ਼ਨ, ਉਹ ਮੈਂ ਕਹੂੰਗੀ ਕਿ ਜ਼ਿਆਦਾ ਹੋ ਰਹੀ ਹੈ ਖੁਸ਼ੀ ਦੇ ਨਾਲੋਂ। ਅਤੇ ਇਸ 'ਚ I would say ਕਿ ਸਾਰੇ, ਮਤਲਬ ਇਹ ਸਿਰਫ ਮੇਰੀ ਜਰਨੀ ਨਹੀਂ ਸੀਗੀ, ਮੇਰੇ ਫੈਮਿਲੀ ਦੀ, ਇੱਥੇ ਮੇਰੇ ਬ੍ਰਦਰ ਸਿਸਟਰ ਬਾਹਰ ਰਹਿ ਰਹੇ ਹਨ, ਸਾਰਿਆਂ ਦਾ ਮੋਰਲ ਸਪੋਰਟ, ਹਰ ਤਰ੍ਹਾਂ ਦੀ ਸਪੋਰਟ ਉਹਨਾਂ ਨੇ ਮੈਨੂੰ ਕੀਤੀ ਹੈ ਇਸ ਜਰਨੀ 'ਚ। ਸੋ ਮਤਲਬ ਉਹਨਾਂ ਦਾ ਵਿਸ਼ਵਾਸ ਜੋ ਸੀਗਾ ਸਭ ਦਾ ਮੇਰੇ ਉੱਤੇ, ਐਂਡ that is why ਮੈਨੂੰ ਲੱਗਦਾ ਮੈਂ ਇੱਥੇ ਤੱਕ ਪਹੁੰਚ ਪਾਈ ਹਾਂ।
ਕਿੰਨਵਾਂ ਰੈਂਕ ਆਇਆ ਤੁਹਾਡਾ?
ਮੇਰਾ ਇੱਕ ਸੌ ਸੰਤਾਲੀ ਰੈਂਕ ਹੈ ਜੀ।
ਸਭ ਤੋਂ ਵੱਧ ਸਹਿਯੋਗ ਕਿਹਦਾ ਰਿਹਾ ਕੰਮ ਦੇ ਵਿੱਚ?
ਸਹਿਯੋਗ ਸਭ ਦਾ, ਮੰਮੀ ਦਾ ਸਭ ਤੋਂ ਵੱਧ ਰਿਹਾ ਆ। ਹਰ ਹਰ ਟਾਈਮ ਮੇਰੇ ਨਾਲ ਹੁੰਦੇ ਸੀ, ਐਗਜ਼ਾਮ ਦੇਣ ਨਾਲ ਜਾਂਦੇ ਸੀ। ਪਹਿਲਾਂ ਚੰਡੀਗੜ੍ਹ ਮੇਨਸ ਹੋਏ, ਉੱਥੇ ਗਏ, ਦਿੱਲੀ ਮੇਰਾ ਇੰਟਰਵਿਊ ਸੀ, ਉੱਥੇ ਮੇਰੇ ਨਾਲ ਰਹੇ। ਮਤਲਬ ਹਮੇਸ਼ਾ ਹਮੇਸ਼ਾ ਮੰਮੀ ਨੇ ਮੈਨੂੰ ਕਹਿ ਕੇ ਭੇਜਣਾ ਕਿ ਕੋ- ਜੋ ਵੀ ਹੈ ਤੂੰ ਲਿਖ ਕੇ ਆ, ਤੂੰ ਕਹਿ ਕੇ ਜੋ ਵੀ ਬੋਲਣਾ ਬੋਲ ਕੇ ਆ, ਰੱਬ ਤੇਰੇ ਨਾਲ ਹੈ, ਬਸ ਮੈਂ I am praying for you. So I would say ਕਿ ਉਹ ਚੀਜ਼ ਸੀਗੀ ਜਿਹੜੀ ਹਮੇਸ਼ਾ ਮੈਨੂੰ ਇੱਕ ਬਿਲੀਫ ਦਿੰਦੀ ਸੀ ਕਿ ਹਾਂ, I can do it.
ਕਿੰਨੇ ਕੁ ਘੰਟੇ ਰੋਜ਼ ਪੜ੍ਹਾਈ ਕਰਦੇ ਸੀ?
um ਕਰ ਮੈਂ ਐਕਚੁਅਲੀ ਜੌਬ ਵੀ ਕਰ ਰਹੀ ਸੀ ਤਾਂ ਟਾਈਮ ਕੱਢਣਾ ਔਖਾ ਹੁੰਦਾ ਸੀ, ਬਟ ਜਦੋਂ ਐਗਜ਼ਾਮ ਨੇੜੇ ਆ ਜਾਂਦਾ ਸੀ, ਜਿੱਦਾਂ ਪ੍ਰੀਲਿਮਸ ਹੈ, ਮਹੀਨਾ ਰਹਿ ਗਿਆ, ਜਾਂ ਮੇਨਸ ਹੈ, ਦੋ ਮਹੀਨੇ ਆ, ਉਦੋਂ ਤਾਂ ਫਿਰ ਮਤਲਬ ਪਤਾ ਨਹੀਂ ਲੱਗਦਾ ਸੀ ਕਿ ਦਿਨ ਕਦੋਂ ਹੋ ਰਿਹਾ, ਰਾਤ ਕਦੋਂ ਹੋ ਰਹੀ ਹੈ। ਉਂਝ ਤਾਂ ਚਾਰ ਪੰਜ ਘੰਟੇ ਜਾਂ ਦੋ ਤਿੰਨ ਘੰਟੇ, ਬਟ ਨੇੜੇ ਐਗਜ਼ਾਮ ਦੇ ਬਹੁਤ ਬਹੁਤ ਚੌਦਾਂ ਪੰਦਰਾਂ ਘੰਟੇ ਲੱਗ ਜਾਂਦੇ ਸੀ।
ਕੀ ਕੀ ਸਮੱਸਿਆ ਆਈ ਇਹਨਾਂ ਵਿੱਚ?
ਨੂੰ ਵੀ ਲੱਖ ਲੱਖ ਵਧਾਈ ਦਿੰਦਾ। ਉਹ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ, ਇਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਰਹਿ ਕੇ ਪੰਜਾਬੀਆਂ ਦੀ ਸੇਵਾ ਕਰਦੀ ਰਹੇ ਔਰ ਆਪਣੇ ਪਰਿਵਾਰ ਦਾ, ਪੰਜਾਬ ਦਾ ਨਾਂ ਰੋਸ਼ਨ ਕਰਦੀ ਰਹੇ।
ਬਹੁਤ ਹੀ ਖੁਸ਼ੀ ਦਾ ਸਮਾਂ ਹੈ। ਸਾਡੀ ਬੇਟੀ ਸਾਡੀ ਅ, ਜਨਦੀਪ ਕੌਰ ਟਿਵਾਣਾ, ਜਿਹਨੇ ਆਈਪੀਐਸ ਸਿਲੈਕਟ, ਯੂਪੀਐਸਸੀ ਦੇ ਵਿੱਚ ਆਈਪੀਐਸ ਸਿਲੈਕਟ ਹੋਈ ਆ, ਉਹਦੀ ਮਿਹਨਤ ਦੇ ਨਾਲ, ਪਰਿਵਾਰ ਦੀ, ਉਹਦੀ ਆਪਣੀ ਮਿਹਨਤ, ਟੀਚਰਸ ਦੀ ਤੇ ਸ- ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਦੀ ਕਿਰਪਾ ਦੇ ਨਾਲ, ਅਕਾਲ ਪੁਰਖ ਦੀ ਕਿਰਪਾ ਦੇ ਨਾਲ ਉਹਨਾਂ ਨੇ ਇਹ ਮੁਕਾਮ ਹਾਸਲ ਕੀਤਾ ਹੈ। ਅਸੀਂ ਆਪਣੇ ਸਾਰੇ ਨਗਰ ਵੱਲੋਂ, ਹਲਕਾ।